ਮੇਰਾ ਬ੍ਰਦਰ ਸਟਰੀਟ ਕਲੱਬ ਦੇ ਵਿੱਚ ਐਂਟਰੀਆਂ ਵਗੈਰਾ ਪਾਉਂਦਾ ਤੇ ਉਹਨੇ ਮੈਨੂੰ ਦੱਸਿਆ ਕਿ ਵੀ ਮੇਰੇ ਗੋਲੀ ਲੱਗੀ ਹੈ। ਕੱਲ ਰਾਤ ਕੋਈ ਅ, ਚਾਰ ਮੁੰਡੇ ਸਟਰੀਟ ਕਲੱਬ ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਕੋਈ ਡੀਜੇ ਪਿੱਛੇ ਇਹਨਾਂ ਦਾ ਕਲੇਸ਼ ਪਿਆ ਤੇ ਕਲੇਸ਼ ਦੇ ਰਿਲੇਟਡ ਇਹਨਾਂ ਨੇ ਚੱਲਦੇ ਮਤਲਬ ਜਿਹੜਾ ਅ, ਉੱਥੇ ਫਾਇਰਿੰਗ ਸਟਾਰਟ ਕਰਤੀ। ਉਹਦੇ ਕੋਲ ਅਸਲਾ ਉਹ ਸਰਕਾਰ ਨੇ ਉਹਨਾਂ ਨੂੰ ਦਿੱਤਾ ਹੈ ਜੀ ਕਿ ਉਹ ਇੱਕ ਦੋ ਨੰਬਰ ਦਾ ਅਸਲਾ ਸੀਗਾ। ਉਹ ਕਲੱਬ ਦੇ ਵਿੱਚ ਅਸਲਾ ਅਲਾਉਡ ਨਹੀਂ ਹੈਗਾ ਜੀ, ਪ੍ਰੋਪਰ ਚੈਕਿੰਗ ਹੁੰਦੀ ਹੈ। ਬਟ ਲੇਕਿਨ ਇਹ ਮੁੰਡੇ ਕਿਵੇਂ ਅੰਦਰ ਮਤਲਬ ਲੁਕੋ ਛੁਪੋ ਕੇ ਅੰਦਰ ਲੈ ਕੇ ਗਏ ਨੇ ਜੀ, ਉਹ ਹਜੇ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਕੱਲ ਰਾਤ ਤਕਰੀਬਨ ਪੌਣੇ ਕੁ ਬਾਰਾਂ ਵਜੇ ਦੇ ਅ, ਮੈਨੂੰ ਬ੍ਰਦਰ ਦਾ ਫੋਨ ਆਇਆ। ਮੇਰਾ ਬ੍ਰਦਰ ਸਟਰੀਟ ਕਲੱਬ ਦੇ ਵਿੱਚ ਐਂਟਰੀਆਂ ਵਗੈਰਾ ਪਾਉਂਦਾ ਤੇ ਉਹਨੇ ਮੈਨੂੰ ਦੱਸਿਆ ਕਿ ਵੀ ਮੇਰੇ ਗੋਲੀ ਲੱਗੀ ਹੈ। ਤੇ ਮੈਨੂੰ ਉਸ ਗੱਲ ਤੇ ਯਕੀਨ ਨਹੀਂ ਹੋਇਆ ਕਿ ਵੀ ਮਤਲਬ ਐਵੇਂ ਕਿਵੇਂ ਮਤਲਬ ਹੋ ਗਿਆ ਕਿ ਵੀ ਗੋਲੀ ਲੱਗ ਗਈ। ਤੇ ਉਹ ਕਹਿੰਦਾ ਵੀ ਜੀ ਤੁਸੀਂ ਅ, ਰਜਿੰਦਰਾ ਹਸਪੀਟਲ ਪਹੁੰਚੋ ਜਲਦੀ। ਤੇ ਮੈਂ ਚਲੋ ਉਸ ਚੀਜ਼ ਨੂੰ ਲੈ ਕੇ ਉੱਥੇ ਪਹੁੰਚਿਆ ਤੇ ਮੈਂ ਆਪਣੇ ਨਾਲ ਜਿਹੜੇ ਮਿੱਤਰ ਪਿਆਰੇ ਸੀਗੇ ਸਾਰਿਆਂ ਨੂੰ ਫੋਨ ਕਰ, ਰਿਸ਼ਤੇਦਾਰਾਂ ਨੂੰ ਫੋਨ ਕਰਿਆ ਕਿ ਵੀ ਇੱਦਾਂ ਦਾ ਕਰਕੇ ਗੱਲ ਹੋਈ ਹੈ। ਤੇ ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਵੀ ਜੋ ਕੱਲ ਰਾਤ ਕੋਈ ਅ, ਚਾਰ ਮੁੰਡੇ ਸਟਰੀਟ ਕਲੱਬ ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਕੋਈ ਡੀਜੇ ਪਿੱਛੇ ਇਹਨਾਂ ਦਾ ਕਲੇਸ਼ ਪਿਆ ਤੇ ਕਲੇਸ਼ ਦੇ ਰਿਲੇਟਡ ਇਹਨਾਂ ਨੇ ਚੱਲਦੇ ਮਤਲਬ ਜਿਹੜਾ ਅ, ਉੱਥੇ ਫਾਇਰਿੰਗ ਸਟਾਰਟ ਕਰਤੀ, ਜਿਹੜੀ ਕਿ ਮਤਲਬ ਗੱਲ ਦੇ ਕੋਈ ਵਜ੍ਹਾ ਵੀ ਨਹੀਂ ਸੀਗੀ ਕੋਈ ਲੜਾਈ ਝਗੜੇ ਦਾ। ਬਟ ਉਹ ਜਿਹੜੇ ਮੁੰਡੇ ਸੀਗੇ ਕਿ ਉਹਨਾਂ ਨੇ ਪਿਸਟਲ ਕੱਢੀ ਤੇ ਜਿਵੇਂ ਮੇਰੇ ਭਰਾ ਨੇ, ਬ੍ਰਦਰ ਨੇ ਮੈਨੂੰ ਦੱਸਿਆ, ਤੇ ਉਹਨੇ ਸਿੱਧੀਆਂ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ, ਜਿਹਦੇ ਵਿੱਚ ਕਿ ਦੋ ਗੋਲੀਆਂ ਮੇਰੇ ਬ੍ਰਦਰ ਦੇ ਲੱਗੀਆਂ ਨੇ। ਇੱਕ ਉਹਦੇ ਟ੍ਰਾਈਸੈਪ ਮਸਲ ਜਿਹੜਾ ਉਹਦਾ ਹੁੰਦਾ ਅ, ਉਹਦਾ ਉਹਨੂੰ ਪਾੜ ਕੇ ਅੰਦਰ ਵੜੀ ਤੇ ਉਹਦੇ ਡੋਲੇ ਦੇ ਵਿੱਚ ਇਹ ਗੋਲੀ ਫਸ ਗਈ ਤੇ ਦੂਜੀ ਗੋਲੀ ਜਿਹੜੀ ਸੀ ਉਹਦੇ ਪੇਟ ਦੇ ਨਾਲ ਖਹਿ ਕੇ ਉਹ ਲੰਘ ਗਈ ਜੀ। ਤੀਜੀ ਗੋਲੀ ਜਿਹੜੀ ਸੀਗੀ ਇਹਨਾਂ ਦੀ ਅ, ਚਲਾਉਂਦੇ ਹੋਏ ਜਿਹੜੀ ਸੀਗੀ ਉਹ ਫਟ ਗਈ। ਚੌਥੀ ਗੋਲੀ ਇਹਨਾਂ ਨੇ ਸ਼ਾਇਦ ਉਹਦੇ ਮਾਰੀ, ਉਹ ਕੰਧ 'ਚ ਵੱਜੀ, ਜਿਹੜੀ ਕਿ ਇਹਨਾਂ- ਅ, police ਨੂੰ ਅ, ਗੋਲੀ ਔਰ ਉਹਦਾ ਖੋਲ ਵਗੈਰਾ ਦਿੱਤਾ ਹੋਇਆ ਜੀ। ਟੋਟਲ ਚਾਰ ਫਾਇਰ ਉੱਥੇ ਹੋਏ ਨੇ ਜੀ। ਤੇ ਬ੍ਰਦਰ ਜੋ ਹੈ ਉਹ ਰਜਿੰਦਰਾ ਹਸਪੀਟਲ ਦੇ ਵਿੱਚ ਹੈ ਤੇ ਰਾਤ ਦੇ ਅਸੀਂ ਉੱਥੇ ਹੀ ਸੀਗੇ। ਮੈਂ ਹੁਣ ਫਿਰ ਥੋੜਾ ਆਇਆ ਸੀਗਾ ਘਰੇ ਉਹਦੇ ਵਾਸਤੇ ਖਾਣਾ ਵਗੈਰਾ ਲੈਣ।
ਤੇ ਸਟਰੀਟ ਕਲੱਬ ਕਿੱਥੇ ਹੈ, ਕਿਹੜੀ ਜਗ੍ਹਾ ਹੈ ਸਟਰੀਟ
ਸਰ, ਬਾਈ ਨੰਬਰ ਫਾਟਕ ਤੇ ਕਲੱਬ ਹੈ ਜੀ। ਬ੍ਰਦਰ ਜੋ ਹੈ ਉਹ ਰਾਤ ਨੂੰ ਉੱਥੇ ਜੌਬ ਕਰਦਾ ਹੈ, ਉੱਥੇ ਐਂਟਰੀਆਂ ਵਗੈਰਾ ਪਾਉਂਦਾ ਹੈ।
ਕਿ ਦੇ ਲੇਟ ਰਾਤ ਸੀ ਡੀਜੇ ਕਰਨੀ ਹੈ, ਟਾਈਮ ਹੋ ਚੁੱਕਾ ਸੀ, ਕੀ ਕਾਰਨ ਸੀ?
ਨਹੀਂ ਨਹੀਂ ਐਕਚੁਅਲੀ ਜੋ ਟਾਈਮ ਸੀਗਾ ਜੀ ਉਹ ਕੋਈ ਜ਼ਿਆਦਾ ਨਹੀਂ ਸੀਗਾ। ਜਿਸ ਟਾਈਮ ਦੇ ਵਿੱਚ ਇਹ ਵਾਰਦਾਤ ਹੋਈ ਹੈ ਤਕਰੀਬਨ ਰਾਤ ਦੇ ਸਵਾ ਗਿਆਰਾਂ ਟਾਈਮ ਸੀਗਾ। ਕਲੱਬ ਦਾ ਟਾਈਮ ਸਹੀ ਹੈ, ਰਾਤ ਨੂੰ ਗਿਆਰਾਂ ਵਜੇ ਕਲੱਬ ਬੰਦ ਹੋ ਜਾਂਦਾ। ਬਟ ਲੇਕਿਨ ਇਹ ਜਿਹੜੇ ਮੁੰਡੇ ਸੀਗੇ ਕਹਿੰਦੇ ਵੀ ਤੁਸੀਂ ਡੀਜੇ ਚਲਾਓ ਤੇ ਡੀਜੇ ਪਿੱਛੇ ਕਲੇਸ਼ ਹੋਇਆ ਕਿ ਵੀ ਇਹ ਕਹਿੰਦੇ ਵੀ ਤੁਸੀਂ ਡੀਜੇ ਚਲਾਓ। ਬੌਂਸ ਆਪਣਾ ਜਿਹੜੇ ਉੱਥੇ ਦਾ ਸਟਾਫ ਸੀਗਾ ਉਹਨਾਂ ਨੇ ਮਨਾ ਕੀਤਾ, ਓਨਰ ਨੇ ਮਨਾ ਕੀਤਾ ਤੇ ਇਹ ਮੁੰਡਿਆਂ ਨੇ ਮਤਲਬ ਇਸ ਛੋਟੀ ਜਿਹੀ ਗੱਲ ਨੂੰ ਲੈ ਕੇ ਸਿੱਧੀਆਂ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ।
ਤੇ ਰਿਵੋਲਵਰ ਸੀ ਉਹ ਕੀ ਮਤਲਬ ਦੇਸੀ ਸੀ ਜਾਂ ਕੋਈ ਸੈਂਸਿਟਿਵ ਵਗੈਰਾ ਸੀ?
ਇਹਨਾਂ ਦੇ ਕੋਲ ਜਿਹੜੀ ਰਿਵੋਲਵਰ ਸੀਗੀ ਜੀ ਉਹ ਸੀਗੀ ਪਿਸਟਲ ਸੀਗੀ ਮੈਗਜ਼ੀਨ ਵਾਲੀ।
ਦੇਖਣੀ ਕੀ ਲੱਗਦਾ ਸੀ ਮਤਲਬ?
ਦੇਖੋ ਜੀ, ਸਿਲਵਰ ਕਲਰ ਦੀ ਸੀਗੀ, ਹਜੇ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਕਿ ਉਹ ਲਾਇਸੈਂਸੀ ਸੀਗੀ ਜਾਂ ਉਹ ਕੋਈ ਦੋ ਨੰਬਰ ਦਾ ਅਸਲਾ ਸੀਗਾ, ਉਹ ਹੁਣ ਅ, police ਹੀ ਸਾਨੂੰ ਦੱਸੇਗੀ ਜੀ।
ਕੋਈ ਪਛਾਣ ਹੋਈ ਦੋਸ਼ੀਆਂ ਦੀ, ਕੌਣ ਸੀਗੇ ਬੰਦੇ?
ਹਾਂਜੀ, ਉਹਨਾਂ ਦੇ ਬਾਰੇ ਥੋੜਾ ਮਤਲਬ ਸਾਨੂੰ ਪਤਾ ਲੱਗਿਆ ਕਿ ਵੀ ਉਹ ਕਿਸੇ ਦੇ ਰੈਫਰੈਂਸ ਦੇ ਉੱਤੇ ਉੱਥੇ ਕਲੱਬ ਦੇ ਵਿੱਚ ਆਏ ਸੀਗੇ। ਐਮਡੀ ਨੂੰ ਉਹਨਾਂ ਨੇ, ਜੋ ਓਨਰ ਹੈ ਕਲੱਬ ਦੇ, ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀਗਾ ਕਿ ਉਹਨਾਂ ਦੇ ਥਰੂ ਉਹ ਬੰਦੇ ਆਏ ਸੀਗੇ ਤੇ ਉਹ ਸਾਰੀ ਗੱਲ ਅਸੀਂ police ਨੂੰ ਦੱਸ ਚੁੱਕੇ ਹਾਂ।
ਇਕੱਲੀ ਸੀ ਨਾਲ ਕੋਈ ਕੁੜੀਆਂ ਵਗੈਰਾ ਵੀ ਨਾਲ ਸੀ?
ਨਹੀਂ, ਇਹ ਚਾਰ ਮੁੰਡੇ ਸੀਗੇ ਜੀ, ਕਾਲੇ ਰੰਗ ਦੀ ਥਾਰ ਗੱਡੀ ਦੇ ਵਿੱਚ ਇਹ ਆਏ ਸੀਗੇ। ਥਾਰ ਗੱਡੀ ਦੀ ਵੀ ਵੀਡੀਓ ਵਗੈਰਾ ਜਿਹੜੀਆਂ ਹੈਗੀਆਂ ਸਾਡੇ ਕੋਲ ਆਈਆਂ ਨੇ ਜੀ, ਤੇ ਉਹਦੇ ਵਿੱਚ ਬਟ ਥੋੜਾ ਨੰਬਰ ਵਗੈਰਾ ਉਹਦਾ ਨਹੀਂ ਪ੍ਰੋਪਰਲੀ ਗੱਡੀ ਦਾ ਦਿਖ ਰਿਹਾ ਹੈਗਾ, ਤੇ ਬਾਕੀ ਜੋ ਵੀ ਸਾਡੇ ਕੋਲ ਪ੍ਰੂਫ ਸੀਗੇ ਅਸੀਂ।
ਦੇਖਣ ਵਿੱਚ ਕਿਵੇਂ ਸਟੂਡੈਂਟ ਵਗੈਰਾ ਸੀਗੇ ਜਾਂ ਕਿਵੇਂ?
ਦੇਖਣ ਨੂੰ ਨਾਰਮਲ ਮੁੰਡੇ ਸੀਗੇ ਜੀ, ਛੱਬੀ ਛੱਬੀ ਸਤਾਈ ਸਤਾਈ ਸਾਲ ਦੀ ਮੇਰੇ ਖਿਆਲ ਉਮਰ ਹੋਣੀ ਜੀ ਉਹਨਾਂ ਦੀ। ਤੇ ਹੁਣ ਉਹਨਾਂ ਦੇ ਕੋਲ ਅਸਲਾ ਹੁਣ ਸਰਕਾਰ ਨੇ ਉਹਨਾਂ ਨੂੰ ਦਿੱਤਾ ਹੈ ਜੀ ਕਿ ਉਹ ਦੋ ਨੰਬਰ ਦਾ ਅਸਲਾ ਸੀਗਾ, ਉਹ ਤਾਂ ਹੁਣ police ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਜੀ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਜੀ, ਜੋ ਦੇਖੋ ਜੀ ਮੇਰੇ ਬ੍ਰਦਰ ਦੇ ਗੋਲੀ ਲੱਗੀ ਹੈ, ਉਸ ਨੇ ਇਹਨਾਂ ਨੇ ਉਹਦੀ ਸਿੱਧੀ ਗੋਲੀ ਮਾਰੀ ਛਾਤੀ ਦੇ ਵਿੱਚ ਤੇ ਉਹਨੇ ਆਪਣੀ ਘੁਮਾ ਕੇ ਬਾਂਹ ਨੂੰ ਜਿਹੜਾ ਸੀਗਾ ਉਹ ਮੂਹਰੇ ਕੀਤਾ ਆਪਣੇ ਬਚਾਅ ਵਾਸਤੇ, ਤਾਂ ਉਹ ਗੋਲੀ ਉਹਦੇ ਸਿੱਧੀ ਜਾ ਕੇ ਟ੍ਰਾਈਸੈਪ ਮਸਲ ਦੇ ਵਿੱਚ ਲੱਗੀ ਹੈ ਤੇ ਉਹ ਅਗਰ ਉਹਦੀ ਬਾਂਹ ਅੱਗੇ ਨਾ ਆਉਂਦੀ ਤਾਂ ਉਹ ਗੋਲੀ ਉਹਦੀ ਛਾਤੀ 'ਚ ਲੱਗ ਜਾਂਦੀ ਔਰ ਸ਼ਾਇਦ ਉਹਦੀ ਮੌਕੇ ਤੇ ਮੌਤ ਹੋ ਜਾਂਦੀ।
ਕਲੱਬ ਵਿੱਚ ਅਸਲਾ ਅਲਾਉ ਹੈਗਾ ਕਲੱਬਾਂ 'ਚ?
ਨਹੀਂ ਸਰ, ਕਲੱਬ ਦੇ ਵਿੱਚ ਅਸਲਾ ਅਲਾਉਡ ਨਹੀਂ ਹੈਗਾ ਜੀ, ਪ੍ਰੋਪਰ ਚੈਕਿੰਗ ਹੁੰਦੀ ਹੈ। ਬਟ ਲੇਕਿਨ ਇਹ ਮੁੰਡੇ ਕਿਵੇਂ ਅੰਦਰ ਮਤਲਬ ਲੁਕੋ ਛੁਪੋ ਕੇ ਅੰਦਰ ਲੈ ਕੇ ਗਏ ਨੇ ਜੀ, ਉਹ ਹਜੇ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਨਹੀਂ ਤਾਂ ਨੀਚੇ ਪ੍ਰੋਪਰ ਮਸ਼ੀਨ ਹੈ ਕਿ ਜੋ ਪੂਰੀ ਬੋਡੀ ਨੂੰ ਸਕੈਨ ਕਰਕੇ ਮੁੰਡਿਆਂ ਦੇ ਖਾਸ ਕਰਕੇ ਸਟੈਗ ਐਂਟਰੀ ਜਿਹੜੀ ਹੁੰਦੀਆਂ ਨੇ ਤੇ ਉਹਦੇ ਨਾਲ ਇਹ ਚੈੱਕ ਕਰਕੇ ਅੰਦਰ ਐਂਟਰੀ ਕਰਦੇ ਨੇ। ਬਟ ਉਹ ਰਾਤ ਨੂੰ ਜਿਹੜੇ ਮੁੰਡੇ ਆਏ ਨੇ ਉਹ ਕਿਵੇਂ ਅੰਦਰ।